ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਸੰਗਤ ਜੀ, ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਧੰਨ ਸ਼੍ਰੀ ਹਰਿਗੋਬਿੰਦ ਸਾਹਿਬ ਜੀ ਨੂੰ ਮਾਤਾ ਸੁਲੱਖਣੀ ਜੀ ਨੇ ਕੀ ਕਿਹਾ ਅਤੇ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਕੀ ਬਚਨ ਕੀਤੇ। ਆਓ ਇਸ ਬਾਰੇ ਆਪਾਂ ਅੱਗੇ ਜਾਣਦੇ ਹਾਂ। ਮਾਤਾ ਸੁਲੱਖਣੀ ਜੀ ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੂੰ ਕਹਿਣ ਲੱਗੇ ਕਿ ਸੱਚੇ ਪਾਤਸ਼ਾਹ ਜੀ, ਮੈਨੂੰ ਔਲਾਦ ਦੀ ਦਾਤ ਬਖਸ਼ੋ। ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਪਿੰਡ ਚੱਬੇ ਵਿੱਚੋਂ ਦੀ ਲੰਘ ਰਹੇ ਸਨ ਤਾਂ ਉਸ ਵੇਲੇ ਫਿਰ ਉੱਥੇ ਮਾਈ ਸੁਲੱਖਣੀ ਜੀ ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੂੰ ਰਸਤੇ ਦੇ ਵਿੱਚ ਰੋਕ ਲੈਂਦੇ ਹਨ ਅਤੇ ਬੇਨਤੀ ਕਰਨ ਲੱਗੇ ਕਿ ਸੱਚੇ ਪਾਤਸ਼ਾਹ ਜੀ, ਮੈਨੂੰ ਪੁੱਤਰ ਦੀ ਦਾਤ ਬਖਸ਼ੋ, ਔਲਾਦ ਦੀ ਦਾਤ ਬਖਸ਼ੋ। ਤਾਂ ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਕਹਿਣ ਲੱਗੇ ਕਿ ਭਾਈ, ਤੇਰੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਨਹੀਂ ਹੈ। ਤਾਂ ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਕਹਿਣ ਲੱਗੇ ਕਿ ਮਾਈ, ਤੇਰੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਨਹੀਂ ਹੈ। ਤੇ ਸੰਗਤ ਜੀ, ਮਾਈ ਸੁਲੱਖਣੀ ਕਲਮ ਅਤੇ ਦਵਾਤ ਆਪਣੇ ਘਰੋਂ ਹੀ ਲੈ ਕੇ ਆਏ ਸਨ ਅਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਰਸਤਾ ਰੋਕ ਕੇ ਖੜ ਗਈ ਸੀ। ਬੇਨਤੀ ਕਰਨ ਲੱਗੀ, ਅਰਜ਼ ਕਰੇਂਦੀ ਹਾਂ ਹਰਗੋਬਿੰਦ ਅੱਗੇ, ਨਾਉ ਮੇਰਾ ਸੁਲੱਖਣੀ, ਪਿੰਡ ਹੈ ਚੌਬੇ, ਨਿਫਲ ਜਾਂਦੀ ਨੂੰ ਕੋਈ ਫਲ ਲੱਗੇ। ਤਾਂ ਧੰਨ ਸ਼੍ਰੀ ਹਰਿਗੋਬਿੰਦ ਸਾਹਿਬ ਜੀ ਕਹਿਣ ਲੱਗੇ, ਕਿ ਮਾਈ, ਅਸੀਂ ਤੈਨੂੰ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਤੇਰੇ ਕਰਮਾਂ ਦੇ ਵਿੱਚ ਔਲਾਦ ਨਹੀਂ ਹੈ, ਤੇਰੇ ਲੇਖਾਂ ਵਿੱਚ ਨਹੀਂ ਹੈ। ਪਰ ਸੰਗਤ ਜੀ, ਉਸ ਦਾ ਮਨ ਬੜਾ ਪੱਕਾ ਸੀ, ਇਰਾਦਾ ਬੜਾ ਪੱਕਾ ਸੀ। ਪਰ ਸੰਗਤ ਜੀ, ਮਾਈ ਸੁਲੱਖਣੀ ਦੇ ਮਨ ਵਿੱਚ ਬੜਾ ਵਿਸ਼ਵਾਸ ਸੀ ਤੇ ਹੱਥ ਬੰਨ੍ਹ ਕੇ ਕਹਿਣ ਲੱਗੀ ਕਿ ਸੱਚੇ ਪਾਤਸ਼ਾਹ ਜੀ, ਇੱਥੇ ਵੀ ਤੁਸੀਂ ਆਪ ਹੀ ਲਿਖਣਾ ਹੈ, ਉੱਥੇ ਵੀ ਤੁਸੀਂ ਆਪ ਹੀ ਲਿਖਣਾ ਹੈ, ਪਰ ਜੇਕਰ ਤੁਸੀਂ ਉੱਥੇ ਨਹੀਂ ਲਿਖਿਆ ਤਾਂ ਹੁਣ ਇੱਥੇ ਤੁਸੀਂ ਮੇਰੀ ਕਾਪੀ ਉੱਤੇ ਲਿਖ ਦਿਓ। ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਜਦੋਂ ਕਲਮ ਫੜ ਕੇ ਲਿਖਣ ਲੱਗੇ ਤਾਂ ਉਸ ਵੇਲੇ ਘੋੜੇ ਨੇ ਜਦ ਖੁਰ ਹਿਲਾਇਆ ਤਾਂ ਸੰਗਤ ਜੀ ਉਸ ਵੇਲੇ ਫਿਰ ਏਕੇ ਤੋਂ ਸਾਤਾ ਪੈ ਗਿਆ। ਤਾਂ ਸੰਗਤ ਜੀ, ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਕਿਰਪਾ ਦੇ ਨਾਲ ਮਾਈ ਸੁਲੱਖਣੀ ਜੀ ਦੇ ਘਰ ਇੱਕ ਸੱਤ ਪੁੱਤਰ ਪੈਦਾ ਹੋਏ ਸਨ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਤੇ ਭਰੋਸਾ ਹੋਵੇ ਤਾਂ ਕੱਖਾਂ ਤੋਂ ਲੱਖਾਂ ਤੱਕ ਪਹੁੰਚਾ ਸਕਦਾ ਹੈ, ਕੁੱਲੀਆਂ ਤੋਂ ਮਹਿਲਾਂ ਵਾਲੇ ਬਣਾ ਸਕਦਾ ਹੈ। ਗੱਲ ਇੱਕ ਗੁਰੂ ਤੇ ਭਰੋਸੇ ਦੀ ਹੈ, ਵਿਸ਼ਵਾਸ ਦੀ ਹੈ। ਸੰਗਤ ਜੀ, ਸਾਨੂੰ ਸੱਚੇ ਮਨ ਸੱਚੇ ਦਿਲ ਨਾਲ ਉਸ ਗੁਰੂ ਤੇ ਵਿਸ਼ਵਾਸ ਰੱਖ ਕੇ।